ਮੈਂ ਦੇਖੀ ਵੀਡੀਓ ਪਾ ਰੱਖੀ ਆ, ਉਹਦੇ ਵਿੱਚ ਵੀ ਬਾਬਾ ਵਿਕ ਗਿਆ। ਉਹ ਅਸੀਂ ਵਿਕਣ ਨੂੰ ਦੱਸ ਕਿੱਥੇ ਵਿਕ ਗਏ, ਕਿਹਨੂੰ ਵੇਚਤਾ ਅਸੀਂ? ਨਾ ਤਾਂ ਉਹਨਾਂ ਨੇ ਆਪ ਕੁਛ ਕਰਨਾ ਹੁੰਦਾ, ਜੇ ਕੋਈ ਕਰਦਾ ਦਾਨ ਪੁੰਨ ਤਾਂ ਉਹ 'ਤੇ ਤਾਂ ਸੜੀ ਜਾਂਦੇ ਨੇ, ਆਪ ਅੰਦਰੋਂ ਅੰਦਰ ਹੀ ਭੁੱਜੀ ਜਾਂਦੇ ਨੇ। ਇਹ ਉਹਨਾਂ ਲੋਕਾਂ ਦੀ ਕਮਜ਼ੋਰੀ ਆ। ਆਹ ਚੀਜ਼ ਦੇ ਕੇ ਜਾਓ। ਅਸੀਂ ਤਾਂ ਕਿਸੇ ਤੋਂ ਪੰਜ ਰੁਪਈਏ ਵੀ ਨਹੀਂ ਮੰਗੇ, ਮੈਨੂੰ ਕੋਈ ਸਾਬਤ ਕਰਦੇ ਅੱਜ ਤੱਕ। ਘੋੜੇ ਵੀ ਅਰਦਾਸੇ ਹੋਏ ਨੇ, ਫਿਰ ਹੁਣ ਉਹਨਾਂ 'ਤੇ ਵੀ ਸਵਾਲ ਚੱਕੀ ਜਾਣਗੇ ਵੀ ਹਾਂ ਕਿਉਂ ਲਿਆ। ਮਰਦ ਹੋਊ, ਅਣਖ ਵਾਲਾ, ਜ਼ਮੀਰ ਵਾਲਾ ਬੰਦਾ ਹੋਊ, ਉਹ ਕਦੇ ਵੀ ਇਹੋ ਜਿਹੀਆਂ ਗੱਲਾਂ ਨਹੀਂ ਕਰਦਾ। ਦੇਖੋ, ਅਸੀਂ ਪੰਥ ਦੀ ਸੇਵਾ ਕਰਦੇ ਹਾਂ ਅਤੇ ਅਸੀਂ ਕਿਹੜਾ ਕਿਸੇ ਤੋਂ ਤਨਖਾਹ ਲੈਂਦੇ ਹਾਂ। ਉਹਨਾਂ ਨੌਜਵਾਨਾਂ ਨੇ ਸੋਚਿਆ ਵੀ ਬਾਬੇ ਜਾਂਦੇ ਨੇ ਤਾਂ ਕੀ ਹੋ ਗਿਆ, ਹਰੇਕ ਦੀ ਸੋਚ ਆ। ਉਹਨੂੰ ਪੁੱਛ ਵੀ ਤੁਸੀਂ ਕਿਉਂ ਕਰਕੇ ਗਏ ਹੋ, ਇਹ ਸੋਚ ਹੁੰਦੀ ਆ ਅਗਲੇ ਦੀ, ਸਰਧਾ ਹੁੰਦੀ ਹੈ ਜੀ।
ਹੂੰ ਹੂੰ
ਤੇ
ਸਤਿ ਸ਼੍ਰੀ ਅਕਾਲ, ਤੁਸੀਂ ਦੇਖੋ Nirpakh Post ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਕੌਮੀ ਇਨਸਾਫ ਮੋਰਚੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬੀਤੇ ਦਿਨ ਬਾਬਾ ਰਾਜਾ ਰਾਜ ਸਿੰਘ ਜੀ ਨੂੰ ਕੁਝ ਵਿਅਕਤੀਆਂ ਵੱਲੋਂ ਜਿਹੜੀ ਕਿ ਇੱਕ ਗੱਡੀ ਭੇਟ ਕੀਤੀ ਫੋਰਚੂਨਰ ਦੇ, ਉਸ ਤੋਂ ਬਾਅਦ ਉਸ ਦੇ ਰਿਗਾਰਡਿੰਗ ਅਸੀਂ ਗੱਲਬਾਤ ਕਰਾਂਗੇ ਅੱਜ। ਬਾਬਾ ਜੀ, ਕੌਣ ਸੀ ਪਹਿਲਾਂ ਤਾਂ ਮੈਨੂੰ ਦੱਸਿਓ ਵੀ ਜਿਹੜੇ ਤੁਹਾਨੂੰ ਗੱਡੀ ਜਿਹੜੀ ਭੇਟ ਕਰਕੇ ਗਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇੱਥੇ ਦੇ ਨੌਜਵਾਨ ਨੇ ਜਿਹੜੇ, ਇੱਕ ਅਬੋਹਰ ਤੋਂ ਨੇ ਭਾਈ ਅਰਸ਼ਦੀਪ ਸਿੰਘ ਭੰਗਾਲ
ਜੀ ਜੀ,
ਮਲੋਟ ਤਹਿਸੀਲ ਆ, ਜ਼ਿਲ੍ਹਾ ਉਹਨਾਂ ਨੂੰ ਹੋਰ ਪੈਂਦਾ। ਇੱਕ ਵਿੱਕੀ ਵਿਦੇਸਾ ਅਤੇ ਵਿਦੇਸ਼ੇ ਪਿੰਡ ਤੋਂ, ਜ਼ਿਲ੍ਹਾ ਸੰਗਰੂਰ ਤੋਂ ਆ ਉਹ ਨੇ। ਹੋਰ ਇੱਕ ਉਹਨਾਂ ਦੇ ਨਾਲ ਨੌਜਵਾਨ ਨੇ, ਮੈਨੂੰ ਨਾਂ ਉਹਨਾਂ ਦਾ ਪਤਾ ਹੈ ਨਹੀਂ, ਬਸ ਉਹ ਦੋਨਾਂ ਨੂੰ ਜਿਹੜਾ ਹੈਗਾ ਨੌਆਂ ਦਾ ਪਤਾ।
ਹੂੰ
ਇਹ ਨੌਜਵਾਨ ਆਏ, ਉਹਨਾਂ ਨੇ ਫਿਰ ਜਿਹੜੀ ਇਹ ਗੱਡੀ ਆਪਾਂ ਨੂੰ ਭੇਟ ਕੀਤੀ।
ਬਾਬਾ ਜੀ, ਗੱਲਾਂ ਸਾਹਮਣੇ ਆ ਰਹੀਆਂ ਵੀ ਕਿਉਂ ਕੀਤੀ ਆ, ਸਭ ਤੋਂ ਇੱਕ ਵੱਡਾ ਮੁੱਖ ਕਾਰਨ ਵੀ ਕਿਉਂ ਕੀਤੀ ਆ, ਕਿਉਂਕਿ ਦਾਨੀ ਸੱਜਣ ਕਹਿੰਦੇ ਬਹੁਤ ਚੀਜ਼ਾਂ ਸ- ਕਰਦੇ ਨੇ ਦਾਨ, ਪਰ ਤੁਹਾਨੂੰ ਹੀ ਕਿਉਂ ਕੀਤੀ ਚੀਜ਼ ਜਿਹੜੀ?
ਦੇਖੋ, ਅਸੀਂ ਪੰਥ ਦੀ ਸੇਵਾ ਕਰਦੇ ਹਾਂ ਅਤੇ ਅਸੀਂ ਕਿਹੜਾ ਕਿਸੇ ਤੋਂ ਤਨਖਾਹ ਲੈਂਦੇ ਹਾਂ।
ਜੀ। ਹੂੰ
ਪਹਿਲਾਂ ਕਿਸਾਨੀ ਮੋਰਚੇ ਦੇ ਵਿੱਚ ਡੇਢ ਸਾਲ ਉੱਥੇ ਬੈਠੇ ਰਹੇ, ਸਵਾ ਸਾਲ ਜਿੰਨਾ ਮੋਰਚਾ ਚੱਲਿਆ। ਫਿਰ ਉਦੋਂ ਪਹਿਲਾਂ ਮੋਰਚਾ ਲੱਗਿਆ ਸੀ ਬਰਗਾੜੀ ਦਾ, ਸਾਢੇ ਛੇ ਮਹੀਨੇ ਉੱਥੇ ਰਹੇ।
ਜੀ।
ਫਿਰ ਤਿੰਨ ਸੌ ਅਠਾਈ ਸਰੂਪਾਂ ਦਾ ਮੋਰਚਾ ਲੱਗਿਆ ਅੰਮ੍ਰਿਤਸਰ ਸਾਹਿਬ, ਉੱਥੇ ਵੀ ਡਾਂਗਾਂ ਖਾਧੀਆਂ, ਉੱਥੇ ਵੀ ਬਹੁਤ ਕੁਛ ਹੋਇਆ।
ਹੂੰ ਜੀ।
ਫਿਰ ਜਿਹੜਾ ਮ ਕਿਸਾਨੀ ਮੋਰਚਾ ਲੱਗਿਆ ਉੱਥੇ ਰਹੇ। ਹੁਣ ਆਹ ਚੌਥਾ ਪੰਜਵਾਂ ਮੋਰਚਾ, ਦੇਖੋ ਅਸੀਂ ਪਹਿਲ ਦੇ ਆਧਾਰ 'ਤੇ ਲੜ ਰਹੇ ਹਾਂ। ਸਭ ਨੂੰ ਪਤਾ, ਜਿੱਥੇ ਕੋਈ ਬੇਅਦਬੀ ਦਾ ਮਸਲਾ ਹੋਵੇ, ਜਿੱਥੇ ਕੋਈ ਹੋਰ ਪੰਥਕ ਮਸਲਾ ਹੋਵੇ, ਉੱਥੇ ਅਸੀਂ ਪਹੁੰਚ ਕੇ ਆਪਦੀ ਹਾਜ਼ਰੀ ਲਵਾਉਂਦੇ ਹਾਂ।
ਹੂੰ ਜੀ।
ਜਾਣ ਦਾ ਫਰਜ਼ ਬਣਦਾ ਹਰੇਕ ਗੁਰਸਿੱਖ ਦਾ। ਜੇ ਕੋਈ ਗੁਰੂ ਸਾਹਿਬ ਦੇ ਬਾਣੇ ਦੀ ਬੇਅਦਬੀ ਕਰਦਾ, ਗੁਰੂ ਸਾਹਿਬ ਦੇ ਅੰਗਾਂ ਦੀ ਬੇਅਦਬੀ ਕਰਦਾ ਜਾਂ ਹੋਰ ਪੰਥ ਦੇ ਕਾਰਜ ਨੇ, ਉੱਥੇ ਮੁੱਦੇ ਨੇ, ਉੱਥੇ ਅਸੀਂ ਪਹੁੰਚ ਕੇ ਆਪਦੀ ਹਾਜ਼ਰੀ ਲਵਾਉਂਦੇ ਹਾਂ। ਅਸੀਂ ਜਿੰਨਾ ਕੁ ਸਹਿਯੋਗ ਆ ਉਸ ਵਿੱਚ ਸ਼ਾਮਲ ਹੁੰਦੇ ਹਾਂ ਪ੍ਰੋਗਰਾਮ 'ਚ।
ਹੂੰ
ਅਤੇ ਇਸ ਕਰਕੇ ਉਹਨਾਂ ਨੌਜਵਾਨਾਂ ਨੇ ਸੋਚਿਆ ਵੀ ਬਾਬੇ ਜਾਂਦੇ ਨੇ ਤਾਂ ਕੀ ਹੋ ਗਿਆ, ਹਰੇਕ ਦੀ ਸੋਚ ਆ ਅਤੇ ਗੱਡੀ ਦੇ ਤੀ।
ਹੂੰ
ਅਤੇ ਕਈ ਹੁਣ ਇਹੋ ਜਿਹੇ ਆਉਂਦੇ ਨੇ ਦੇਖੋ ਗੁਰੂ ਘਰਾਂ ਦੇ ਵਿੱਚ, ਅਤੇ ਕੋਈ ਕੱਲ੍ਹ ਪਰਸੋਂ ਇੱਕ ਖਬਰ ਚੱਲ ਰਹੀ ਸੀ ਕਿ ਮੈਂ ਦਸ ਬਾਰਾਂ ਦਿਨ ਹੋ ਗਏ ਸੋਹਾਣਾ ਸਾਹਿਬ ਕੋਈ ਨਵੀਂ ਗੱਡੀ ਭੇਟ ਕਰ ਗਿਆ, ਅਤੇ ਉੱਥੇ ਹੁਣ ਉਹਨੂੰ ਪੁੱਛੋ ਵੀ ਤੁਸੀਂ ਕਿਉਂ ਕਰਕੇ ਗਏ ਹੋ।
ਹੂੰ ਹਾਂਜੀ ਬਿਲਕੁਲ। ਹੂੰ ਹੂੰ
ਇਹ ਸੋਚ ਹੁੰਦੀ ਆ ਅਗਲੇ ਦੀ, ਸਰਧਾ ਹੁੰਦੀ ਹੈ ਜੀ। ਅਤੇ ਕੋਈ ਬਾਕੀ ਦੇਖੋ ਅਸੀਂ ਸਾਡੇ ਕੋਲ ਸੰਗਤ ਆਉਂਦੀ ਹੈ, ਇੱਥੇ ਮੋਰਚੇ 'ਤੇ ਬੈਠੇ ਹਾਂ, ਕੋਈ ਨਾ ਕੋਈ ਕਿਸੇ ਦਾ ਕੰਮ ਜਿਹੜਾ ਹੈਗਾ ਉਹਨਾਂ ਦਾ ਆਪਦੇ ਕੰਮ ਫੜੇ ਹੁੰਦੇ ਨੇ ਉੱਥੇ, ਉਹਨਾਂ ਦੇ ਕਹਿ ਕੇ ਕਰਵਾ ਦਈਦੇ ਨੇ। ਅਤੇ ਇਸ ਤਰ੍ਹਾਂ ਕਰਕੇ ਵੀ ਸੰਗਤਾਂ ਜਿਹੜੀਆਂ ਹੈਗੀਆਂ ਨੌਜਵਾਨ ਨੇ ਪਿਆਰ ਕਰਦੇ ਨੇ।
ਜੀ।
ਉਦੋਂ ਪਹਿਲਾਂ ਵੀ ਇੱਕ ਸਾਨੂੰ ਨੋਵਾ ਗੱਡੀ ਹੈ ਨਾ ਉਹ ਹੋਈ ਸੀ ਅਰਦਾਸ, ਅਤੇ ਇਹਨਾਂ ਨੌਜਵਾਨਾਂ ਦੇ ਵਿੱਚੋਂ ਜਿਹੜਾ ਭਾਈ ਆਪਣੇ ਆਕਾਸ਼ਦੀਪ ਸਿੰਘ ਭੰਗਾਲਾ ਅਬੋਹਰ ਤੋਂ, ਉਹਦੀ ਸੇਲ ਦੀ ਦੁਕਾਨ ਆ, ਉਹਦੀ ਆਪਦੀ ਗੱਡੀਆਂ ਪਰਚੇਜ ਕਰਦਾ ਮਲੋਟ ਦੇ ਵਿੱਚ ਆ।
ਹੂੰ ਜੀ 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 ਜੀ। ਹੂੰ
ਅਤੇ ਉਹਦੇ ਨਾਲ ਕਈ ਵਾਰੀ ਅਸੀਂ ਸਾਡਾ ਨਿੱਜੀ ਉਹਨਾਂ ਨਾਲ ਪਿਆਰ ਆ ਬਹੁਤ ਚਿਰ ਤੋਂ, ਜਦੋਂ ਦਾ ਉਹ ਮੁੰਡਾ ਪੜ੍ਹਦਾ ਸੀਗਾ ਮਸਤੂਆਣਾ ਸਾਹਿਬ, ਉਹ ਫਿਰ ਸਾਡੇ ਨਾਲ ਉਹਨਾਂ ਦੇ ਲਿੰਕ ਬਣੇ ਹੋਏ ਨੇ ਅਤੇ ਜਿਵੇਂ ਉਹਨਾਂ ਨੂੰ ਲੋਟ ਲੱਗਦਾ ਫਿਰ ਉਹ ਕਰੀ ਜਾਂਦੇ ਨੇ।
ਜੀ।
ਇਹਦੇ ਵਿੱਚ ਕਿੰਤੂ ਪਰੰਤੂ ਵਾਲੀ ਕੋਈ ਗੱਲ ਹੀ ਕੋਈ ਨਹੀਂ ਹੈਗੀ ਹੈਂ, ਇਹਦੇ ਵਿੱਚ ਤਾਂ ਕੋਈ ਗੱਲ ਹੀ ਨਹੀਂ ਹੈਗੀ ਕਿੰਤੂ ਪਰੰਤੂ ਵਾਲੀ ਵੀ ਇਹ ਕੋਈ ਉਹ ਇਹ 'ਤੇ ਅਸੀਂ ਕੋਈ ਡਾਕਾ ਨਹੀਂ ਮਾਰਿਆ, ਅਸੀਂ ਚੋਰੀ ਨਹੀਂ ਕਰੀ।
ਹੂੰ ਹੂੰ
ਚਲੋ ਜੇ ਉਹਨਾਂ ਨੌਜਵਾਨਾਂ ਦੇ ਮਨ ਦੇ ਵਿੱਚ ਆਇਆ ਗੱਡੀ ਭੇਟ ਕਰਕੇ ਤਾਂ ਕਿ ਹੋਰ ਵੱਡੀਆਂ ਵੱਡੀਆਂ ਲਈ ਜਾਂਦੇ ਨੇ, ਫਿਰ ਸਾਡਾ ਦੱਸੋ ਕਿਸੇ ਦਾ ਕੀ ਮਕਸਦ ਹੈ ਇਹਦੇ ਵਿੱਚ?
ਹੂੰ ਹੂੰ
ਜਿਹਨੇ ਕੁਛ ਦੇਣਾ ਨਹੀਂ ਹੁੰਦਾ, ਕੋਈ ਲੈਣਾ ਨਹੀਂ ਹੁੰਦਾ।
ਹੂੰ
ਹੁਣ ਮੈਂ ਜਿਹੜੇ ਕਿੰਤੂ ਪਰੰਤੂ ਵੀ ਗੱਡੀ ਲੈ ਜਾਓ, ਆ ਜਾਓ ਇੱਥੇ ਸਾਡੇ ਕੋਲ ਬੈਠੋ, ਪੌਣੇ ਦੋ ਸਾਲ ਹੋ ਗਏ ਇੱਥੇ ਬੈਠੇ ਨੂੰ, ਬੈਠੋ ਤਾਂ ਸਹੀ, ਬੈਠ ਕੇ ਤਾਂ ਦੇਖੋ।
ਹੂੰ ਹੂੰ ਬਿਲਕੁਲ।
ਪੰਥ ਦੇ ਜਿਹੜੇ ਮੁੱਦੇ ਨੇ ਉਹ ਜਦੋਂ ਇਹ ਮੋਰਚਾ ਲੱਗਿਆ ਅਸੀਂ ਨੌ ਮਹੀਨੇ ਆਪਦੇ ਘਰ ਨਹੀਂ ਗਏ, ਜਾ ਕੇ ਦਰ 'ਤੇ ਪੈਰ ਨਹੀਂ ਪਾਇਆ।
ਹੂੰ ਜੀ।
ਮੇਰੀ ਬੱਚੀ ਦਾ ਵਿਆਹ ਸੀਗਾ ਧਰਿਆ ਹੋਇਆ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪ ਹੀ ਸਾਰਾ ਕੁਛ ਕਰੋ, ਸਿਰਫ ਮੈਂ ਉਸ ਦਿਨ ਆਉਣਾ ਜਿਸ ਦਿਨ ਆਨੰਦ ਕਾਰਜ ਨੇ। ਮੈਂ ਉਸ ਦਿਨ ਗਿਆ ਸੀ ਜਦੋਂ ਮੇਰੀ ਬੱਚੀ ਦੀ ਬਰ ਬਰਾਤ ਆਈ ਸੀ ਦੇਖਣਾ, ਆਨੰਦ ਕਾਰਜ ਹੋਏ ਨੇ।
ਹੂੰ
ਗਿਆਰਾਂ ਵਜੇ ਮੈਂ ਗਿਆ ਇੱਥੋਂ ਮੋਰਚੇ ਤੋਂ, ਉਹ ਵੀ ਫਿਰ ਸਾਨੂੰ ਆਥਣ ਹੋ ਗਿਆ ਉਸ ਟਾਈਮ, ਅਤੇ ਇੱਕ ਰਾਤ ਰਹੇ, ਦੂਏ ਦਿਨ ਫਿਰ ਮੈਂ ਮੋਰਚੇ 'ਤੇ ਆ ਗਿਆ, ਸਾਰਾ ਕੁਛ ਛੱਡ ਕੇ ਇਸੇ ਤਰ੍ਹਾਂ।
ਹੂੰ
ਅਤੇ ਫਿਰ ਉਸ ਤੋਂ ਬਾਅਦ ਸਾਡੇ ਪਰਿਵਾਰ ਦੇ ਉੱਤੇ ਜਦੋਂ ਇੱਥੇ ਮੋਰਚਾ ਚੱਲਦਾ ਸੀ ਉਦੋਂ ਸਾਡੇ ਪਰਿਵਾਰ ਨੂੰ ਚੱਕਿਆ ਗਿਆ। ਇਸ ਮਸਲੇ 'ਤੇ ਸਾਡੀ ਮਾਂ 'ਤੇ ਤਸ਼ੱਦਦ ਕੀਤਾ ਪੁਲਿਸਾਂ ਨੇ, ਉਹਨਾਂ ਨੂੰ ਵੀ ਕੁੱਟਿਆ।
ਹੂੰ
ਭਰਾ ਵਾ ਇੱਥੇ ਮੇਰੇ ਹੈਗੇ ਨੇ, ਉਹਨਾਂ ਨੂੰ ਚੱਕ ਕੇ ਪੁਲਿਸ ਵਾਲੇ ਮੇਰੀ ਭਰਜਾਈ ਦੇ ਮਾਰੇ, ਮੇਰੀ ਭਤੀਜੀ ਸੀ ਅੱਠ ਸਾਲ ਦੀ, ਉਹਨਾਂ ਦਾ ਕੀ ਕਸੂਰ ਸੀ?
ਜੀ। ਹੂੰ
ਪੰਥ ਦੀ ਸੇਵਾ ਵਾਸਤੇ ਬੈਠੇ ਸੀ। ਮੈਂ ਇੱਥੇ ਪੁੱਛ ਰਿਹਾ, ਮੈਂ ਇੱਥੇ ਬੈਠਾ ਜਿਹਨੂੰ ਜੇ ਕੋਈ ਮੈਂ ਡਾਕਾ ਮਾਰਿਆ ਜਾਂ ਕੋਈ ਹੋਰ ਕੀਤਾ, ਤੁਸੀਂ ਕ੍ਰਾਈਮ ਕੀਤਾ, ਕੋਈ ਮੈਨੂੰ ਫੜੋ ਆ ਕੇ।
ਹੂੰ ਬਿਲਕੁਲ।
ਅਤੇ ਐਂ ਪਰ ਪਰਿਵਾਰ ਨੂੰ ਪਰੇ ਤੰਗ ਪਰੇਸ਼ਾਨ ਕਰਨਾ, ਮੁਸ਼ਕਲਾਂ ਝੱਲਣੀਆਂ ਪੈਂਦੀਆਂ ਨੇ। ਪਹਿਲਾਂ ਤੋਂ ਹੀ ਸਾਡਾ ਪੰਥਕ ਪਰਿਵਾਰ ਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ ਸਾਡੇ ਪਿਤਾ ਜੀ ਰਹੇ ਨੇ, ਉਹਨਾਂ ਦਾ ਪੁਲਿਸ ਮੁਕਾਬਲਾ ਵੀ ਹੋਇਆ, ਉਹਨਾਂ ਦੇ ਅੱਠ ਗੋਲੀਆਂ ਵੀ ਲੱਗੀ ਨੇ।
ਹੂੰ ਜੀ।
ਅਤੇ ਅਸੀਂ ਕਦੇ ਸਰਕਾਰ ਅੱਗੇ ਵਿਕੇ ਨਹੀਂ, ਅਸੀਂ ਝੁਕੇ ਨਹੀਂ, ਨਾ ਝੁਕਣਾ ਜਿੰਨਾ ਚਿਰ ਦਮ ਆ, ਮਰਦੇ ਦਮ ਤੱਕ। ਅਸੀਂ ਪੰਥ ਦੀ ਗੱਲ ਕਰਨੀ ਸੀ, ਪੰਜਾਬ ਦੀ ਗੱਲ ਕਰਨੀ ਆ, ਜਿੱਥੇ ਅਸੀਂ ਗੁਰਮਤਿ ਦੇ ਅਨੁਸਾਰ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਮਰਜ਼ਾਦਾ ਦਿੱਤੀ ਆ, ਸਿਧਾਂਤ ਦਿੱਤਾ, ਉਹਦੇ ਦਾਇਰੇ ਵਿੱਚ ਰਹਿਣਾ।
ਹੂੰ
ਅਤੇ ਜਿਹੜਾ ਹੁਣ ਕਾਨੂੰਨ ਆ, ਅਸੀਂ ਉਹਦੇ ਦਾਇਰੇ ਦੇ ਵਿੱਚ ਹੀ ਰਹਿੰਦੇ, ਕਾਨੂੰਨ ਦੇ ਦਾਇਰੇ ਤੋਂ ਕਦੇ ਬਾਹਰ ਨਹੀਂ ਗਏ। ਹਰੇਕ ਮੁੱਦੇ ਦੇ ਉੱਤੇ ਅਸੀਂ ਗੱਲਬਾਤ ਕਰਦੇ ਹਾਂ, ਹਰੇਕ ਜਿਹੜਾ ਸੰਘਰਸ਼ ਦੇ ਵਿੱਚ ਹਿੱਸਾ ਲੈਂਦੇ ਹਾਂ।
ਹੂੰ
ਇਹਨਾਂ ਨੂੰ ਸੇਵਾਵਾਂ ਨੂੰ ਦੇਖਦੇ ਹੋਏ ਜਿਹੜੇ ਨੌਜਵਾਨ ਨੇ ਉਹ ਪਿਆਰ ਕਰਦੇ ਨੇ, ਉਹ ਫਿਰ ਇੱਥੇ ਆ ਕੋਈ ਨਾ ਕੋਈ ਚੀਜ਼ ਭੇਟਾ ਕਰਦੇ। ਹੁਣ ਕਈ ਸਾਨੂੰ ਘੋੜੇ ਐਸੇ ਅਰਦਾਸੇ ਹੋਏ ਨੇ, ਘੋੜੇ ਵੀ ਅਰਦਾਸੇ ਹੋਏ ਨੇ, ਫਿਰ ਹੁਣ ਉਹਨਾਂ 'ਤੇ ਵੀ ਸਵਾਲ ਚੱਕੀ ਜਾਣਗੇ ਵੀ ਹਾਂ ਕਿਉਂ ਲਿਆ।
ਹੂੰ ਬਿਲਕੁਲ। ਹੂੰ
ਦੇਖੋ, ਇਹ ਤਾਂ ਸੰਗਤਾਂ ਦਾ ਪਿਆਰ ਆ, ਨੌਜਵਾਨ ਜੇ ਸੇਵਾ ਕਰਦੇ ਆ ਤਾਂ ਹੀ ਕੋਈ ਆਉਂਦਾ।
ਬਿਲਕੁਲ ਬਾਬਾ ਜੀ।
ਹੋਰ ਵੀ ਇੱਥੇ ਹੈਗੇ ਨੇ ਬਥੇਰੇ ਸੰਪਰਦਾਵਾਂ ਜਿਹਦੇ ਜਿਹਦੇ ਨਾਲ ਕੋਈ ਜੁੜਿਆ ਹੁੰਦਾ, ਜਿਹਦਾ ਸਰਧਾ ਹੁੰਦੀ ਆ ਵੀ ਸੇਵਾ ਦੇ ਕੇ ਜਿੱਥੇ ਲੋੜ ਆ ਉੱਥੇ ਦੇਣਾ ਚਾਹੀਦਾ ਵੀ ਹਾਂ ਇਹਨਾਂ ਨੂੰ ਜ਼ਰੂਰਤ ਆ।
ਹੂੰ
ਹੁਣ ਸਾਨੂੰ ਪਤਾ ਨਹੀਂ ਵੀ ਕਿੱਥੇ ਅਸੀਂ ਦੂਰ ਦੁਰਾਡੇ ਜਾਣਾ ਪਏ, ਸੌ ਦੋ ਸੌ ਕਿਲੋਮੀਟਰ 'ਤੇ ਕੋਈ ਗੱਲਬਾਤ ਹੋਵੇ ਉੱਥੇ ਜਾਣਾ ਪਏ, ਚਾਰ ਸੌ ਕਿਲੋਮੀਟਰ 'ਤੇ, ਅਤੇ ਦਿੱਲੀ ਵੀ ਕਈ ਵਾਰੀ ਜਾਣਾ ਪੈਂਦਾ, ਸੰਘਰਸ਼ ਚੱਲਦੇ ਰਹਿੰਦੇ ਨੇ, ਉਸ ਫਿਰ ਕਰਕੇ ਫਿਰ ਸਾਨੂੰ ਜਾਣਾ ਪੈਂਦਾ।
ਬਿਲਕੁਲ
ਅਤੇ ਅਸੀਂ ਉਹਨਾਂ ਬੱਚਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਗੱਡੀ ਭੇਟਾ ਕਰਕੇ ਗਏ ਨੇ।
ਬਿਲਕੁਲ ਬਾਬਾ ਜੀ, ਮੈਂ ਗ- ਗੱਲ ਸਾਹਮਣੇ ਰੱਖੂੰਗਾ ਤੁਹਾਡੇ ਤੇ ਕਿ ਉਹ ਇੱਕ ਇਮੀਗ੍ਰੇਸ਼ਨ ਦੀ ਕੰਪਨੀ ਚਲਾਉਂਦੇ ਨੇ ਤੇ ਬੀਤੇ ਜੇ ਸਮੇਂ ਦੀ ਮੈਂ ਗੱਲ ਕਰਾਂ ਤਾਂ ਉਹਨਾਂ ਨੇ ਮੋਹਾਲੀ ਦੇ ਵਿੱਚ ਭਾਨਾ ਸਿੱਧੂ ਤੇ ਜਿਹੜਾ ਕਿ ਪਰਚੇ ਵੀ ਪਵਾਏ ਸੀ ਉਹਨਾਂ ਦੇ ਬ੍ਰਦਰ ਦੇ ਵੀ ਨਾਲ, ਤੇ ਉਹੀ ਇਹ ਬੰਦੇ ਨੇ ਜੀ।
ਜਿਹੜਾ ਵਿੱਕੀ ਵਿਦੇਸਾ ਦੇਖੋ ਉਹਨਾਂ ਦਾ ਹੈਗਾ ਸੀ, ਉਹਨਾਂ ਨਾਲ ਪਰਚਾ ਕਰਾਇਆ ਸੀ ਉਹਨਾਂ ਨੇ, ਭਾਨਾ ਸਿੱਧੂ ਅੰਦਰ ਵੀ ਗਿਆ ਸੀ, ਉਹਦੀ ਠੋਕ ਕੇ ਸਪੋਰਟ ਕਰੀ ਆ ਭਾਨੇ ਸਿੱਧੂ ਦੀ, ਅਸੀਂ ਮਦਦ 'ਤੇ ਗਏ ਆ।
ਹੂੰ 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 ਜੀ।
ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਵੀ ਉਹਨਾਂ ਨਾਲ ਸਮਝੌਤਾ ਕਰੋ।
ਹੂੰ
ਲੱਖੇ ਸਿਧਾਣੇ ਨੇ ਵੀ ਉਹਨਾਂ ਨੂੰ ਕਿਹਾ, ਗੋਬਿੰਦ ਜਿਹੜਾ ਸਰਦਾਰ ਸਿੰਘ ਜੀ ਮਾਨ ਦਾ ਦੋਹਤਾ, ਉਹਦੇ ਨਾਲ ਵੀ ਗੱਲਬਾਤ ਹੋਈ ਆ, ਉਹਨਾਂ ਨੇ ਟੱਸ ਤੋਂ ਮੱਸ ਨਹੀਂ ਹੋਏ।
ਹੂੰ
ਅਤੇ ਹੁਣ ਅਸੀਂ ਗਏ ਸੀ ਉਹਨਾਂ ਕੋਲ ਵੀ ਇਹ ਕੰਮ ਭਾਨੇ ਸਿੱਧੂ ਨਾਲ ਨਿਬੇੜੋ, ਉਹ ਕਹਿੰਦੇ ਜਿਵੇਂ ਤੁਸੀਂ ਕਹੋਗੇ ਉਸ ਤਰ੍ਹਾਂ ਹੋ ਜਾਊਗਾ।
ਹੂੰ
ਉਹ ਸਮਝੌਤਾ ਵੀ ਲਿਖ ਕੇ ਦੇ ਦਿੰਦੇ ਹਾਂ ਅਸੀਂ। ਭਾਨਾ ਸਿੱਧੂ ਨੂੰ ਮੈਂ ਕਰਿਆ ਸੀ ਵੀ ਆ ਜਾ ਭਾਈ ਤੇਰਾ ਨਿਬੇੜ ਦਿੰਦੇ ਹਾਂ ਜਿਹੜਾ ਤੇਰਾ ਇੱਥੇ ਕੇਸ ਚੱਲਦਾ।
ਹੂੰ
ਅਤੇ ਦਸ ਕੁ ਦਿਨ ਹੋ ਗਏ, ਅੱਠ ਦਸ ਦਿਨ ਹੋ ਗਏ, ਉਸ ਦਿਨ ਭਾਨਾ ਸਿੱਧੂ ਆਇਆ ਸੀ ਉਰੇ ਅਤੇ ਉਹ ਕਹਿੰਦਾ ਸੀ ਮੈਂ ਬਾਬਾ ਜੀ ਦੋ ਤਿੰਨ ਦਿਨਾਂ 'ਚ ਆਊਂਗਾ, ਮੇਰੇ ਇੱਕ ਦੋ ਕੰਮ ਨੇ, ਫਿਰ ਉਸ ਤੋਂ ਬਾਅਦ ਬਹਿ ਕੇ ਮੈਂ ਕਿਹਾ ਤੁਹਾਡਾ ਜਿਹੜਾ ਹੈਗਾ ਨਿਬੇੜ ਦਿੰਦੇ ਹਾਂ।
ਹੂੰ
ਦੇਖੋ ਜਿਹੜੇ ਹੱਲ ਨੇ ਬਹਿ ਕੇ ਨਿਬੜਦੇ ਹੁੰਦੇ ਨੇ, ਕੋਈ ਹੋ ਲੋਕਾਂ ਦੇ ਪੈਸੇ ਸੀ, ਆਪਸ ਵਿੱਚ ਇਹਨਾਂ ਦੀ ਦੁਸ਼ਮਣੀ ਪੈ ਗਈ, ਕਿਸੇ ਦਾ ਲੈਣਾ ਕਿਸੇ ਦਾ ਦੇਣਾ, ਅੰਡ ਕਿਸੇ ਦੀ ਪੰਡ।
ਬਿਲਕੁਲ। ਹੂੰ ਬਿਲਕੁਲ। ਹੂੰ।
ਸਾਨੂੰ ਨਹੀਂ ਪਤਾ ਉਹ ਕੀ ਕਰਦੇ ਨੇ ਕੀ ਨਾ, ਉਹ ਕਿਸੇ ਦਾ ਵੀ ਕਾਰੋਬਾਰ ਆ।
ਹੂੰ। ਹੂੰ।
ਜਦੋਂ ਸਾਨੂੰ ਕੋਈ ਗਲਤ ਲੱਗੂ ਅਸੀਂ ਗਲਤ ਕਹਾਂਗੇ, ਜਿੱਥੇ ਕੋਈ ਸਹੀ ਆ ਉਹਨੂੰ ਅਸੀਂ ਸਹੀ ਕਹਾਂਗੇ।
ਹੂੰ।
ਹੁਣ ਕਈ ਮੈਂ ਦੇਖੀ ਆ ਵੀਡੀਓ ਪਾ ਰੱਖੀ ਆ, ਉਹਦੇ ਵਿੱਚ ਵੀ ਬਾਬਾ ਵਿਕ ਗਿਆ। ਉਹ ਅਸੀਂ ਵਿਕਣ ਨੂੰ ਦੱਸ ਕਿੱਥੇ ਵਿਕ ਗਏ, ਕਿਹਨੂੰ ਵੇਚਤਾ ਅਸੀਂ?
ਹੂੰ। ਹੂੰ।
ਜੇ ਉਹਨਾਂ ਨੇ ਗੱਡੀ ਦਿਆਂ ਭੇਟ ਕਰਤੀ, ਉਹਨਾਂ ਦੇ ਕਈ ਕਾਰੋਬਾਰ ਵੀ ਹੋਰ, ਉਹ ਸਮਾਰੇ ਭਾਈ ਜਿਹੜਾ ਭੰਗਾਲ ਆ ਉਹਨਾਂ ਦਾ ਨਿੱਜੀ ਕਾਰੋਬਾਰ ਨੇ, ਅਤੇ ਇਹ ਇਕੱਲੀ ਇਮੀਗ੍ਰੇਸ਼ਨ ਨਹੀਂ ਚਲਾਉਂਦਾ, ਇਹ ਪ੍ਰੋਪਰਟੀ ਐਡਵਾਈਜ਼ਰ ਵੀ ਆ, ਜ਼ਮੀਨਾਂ ਜਾਇਦਾਦਾਂ ਦਾ ਕੰਮ ਵੀ ਕਰਦਾ।
ਹੂੰ। ਜੀ ਜੀ।
ਅਤੇ ਇਸ ਕਰਕੇ ਦੇਖੋ ਸਾਰਿਆਂ ਨੂੰ ਇੱਕੋ ਹੀ ਰੱਸੇ ਨਹੀਂ ਵੱਟੀ ਜਾਈਦਾ ਹੁੰਦਾ।
ਜੀ।
ਨਾ ਅਸੀਂ ਕਿਸੇ ਅੱਗੇ ਵਿਕੇ ਹਾਂ, ਨਾ ਅਸੀਂ ਕਦੇ ਝੁਕੇ ਹਾਂ। ਸਰਕਾਰ ਅੱਗੇ ਨਹੀਂ ਝੁਕੇ, ਸਾਨੂੰ ਹੋਰ ਕੋਈ ਖਰੀਦ ਲੈਣਗੇ।
ਹੂੰ।
ਜੇ ਕੋਈ ਕਹੇ ਵੀ ਗੱਡੀ ਲੈ ਲਈ ਬਾਬੇ ਨੇ, ਉਹ ਵਿਕ ਗਿਆ ਬਾਬਾ, ਮੈਂ ਦੱਸ ਵਿਕਣ ਨੂੰ ਕੀ ਕਰਤਾ?
ਹੂੰ।
ਕੋਈ ਚੋਰੀ ਕਰ ਲਈ ਜਾਂ ਡਾਕਾ ਮਾਰਤਾ ਜਾਂ ਕਿਸੇ ਦੇ ਉਹ ਕਰਤਾ।
ਹੂੰ।
ਉਹਨਾਂ ਦਾ ਪਿਆਰ ਬਣਿਆ ਹੋਇਆ, ਪਿਆਰ ਕਿਸੇ ਨਾਲ ਵੀ ਹੋ ਸਕਦਾ, ਹੋਰ ਵੀ ਆ ਸਕਦਾ, ਹੋਰ ਆਉਣਗੇ।
ਬਿਲਕੁਲ।
ਹਜੇ ਤਾਂ ਇੱਥੇ ਹੋਰ ਵੀ ਸ਼ਖਸੀਅਤਾਂ ਨੇ ਆਉਣਾ ਸਾਡੇ ਕੋਲੇ, ਮੋਰਚੇ 'ਤੇ ਬੈਠੇ ਡਟੇ, ਇਹ ਤੋਂ ਵੱਡੀਆਂ ਵੱਡੀਆਂ ਚੀਜ਼ਾਂ ਆਉਣਗੀਆਂ ਅਤੇ ਫਿਰ ਇਹੀ ਗੱਲਾਂ ਕਰੀ ਜਾਣੀਆਂ ਨੇ।
ਹੂੰ। ਹੂੰ।
ਬਾਬਾ ਵਿਕਣਾ ਉਹਨੂੰ ਕਹਿੰਦਾ ਜਦੋਂ ਕੋਈ ਪੰਥ ਦੀ ਪਿੱਠ ਦੇ ਵਿੱਚ ਸਿਰਾ ਮਾ ਛੁਰਾ ਮਾਰੇ, ਜਦੋਂ ਪੰਥ ਨਾਲ ਕੋਈ ਗੱਦਾਰੀ ਕਰੇ ਉਹਨੂੰ ਹੁਣ ਉਹ ਕਹਿੰਦਾ ਵਿਕਣਾ, ਜਾਂ ਸਰਕਾਰ ਅੱਗੇ ਗੋਡੇ ਟੇਕ ਜੇ।
ਹੂੰ।
ਤੁਸੀਂ ਹੁਣ ਦੇਖਦੇ ਹੀ ਹੋ ਜਿਹੜੇ ਪੰਥਕ ਆਗੂ ਨੇ ਵੱਡੇ ਵੱਡੇ ਗੋਡੇ ਟੇਕਦੇ ਨੇ, ਸਰਕਾਰਾਂ ਅੱਗੇ ਝੁਕ ਜਾਂਦੇ ਨੇ।
ਹੂੰ।
ਅਸੀਂ ਤਾਂ ਉੱਦਣ ਨਹੀਂ ਝੁਕੇ ਜਦੋਂ ਸਾਡੇ ਭਰਾਵਾਂ ਨੂੰ ਚੱਕ ਕੇ ਲੈ ਗਏ ਸੀ, ਕਹਿੰਦੇ ਸੀ ਅਸੀਂ ਪਰਚਾ ਪਾ ਦਾਂਗੇ, ਐਂ ਕਰ ਦਾਂਗੇ। ਮੈਂ ਕਿਹਾ ਵੀ ਤੁਸੀਂ ਗੋਲੀ ਮਾਰ ਦਿਓ, ਮੇਰਾ ਪਰਿਵਾਰ ਤੁਹਾਡੇ ਕੋਲੇ ਆ, ਉਹਨਾਂ ਨੂੰ ਗੋਲੀ ਮਾਰ ਦਿਓ, ਉਹਨਾਂ ਦੇ ਪਰਚੇ ਪਾ ਦਿਓ, ਪਰ ਜੇ ਤੁਸੀਂ ਕਹੋਗੇ ਸਰਕਾਰ ਨੂੰ ਵੀ ਤੁਸੀਂ ਇੱਥੋਂ ਮੋਰਚਾ ਛੱਡ ਕੇ ਚਲੇ ਜਾਓ, ਮੈਂ ਇਹ ਬਿਲਕੁਲ ਨਹੀਂ ਛੱਡਦਾ, ਨਾ ਅੱਜ ਛੱਡਣਾ ਨਾ ਕੱਲ੍ਹ ਨੂੰ ਛੱਡਣਾ।
ਹੂੰ।
ਜਿਹੜਾ ਤੁਸੀਂ ਕਰਨਾ ਮੇਰੇ ਪਰਿਵਾਰ ਦੇ ਨਾਲ ਕਰ ਲਓ। ਮੈਂ ਤਾਂ ਉੱਦਣ ਨਹੀਂ ਵਿਕਿਆ ਅਤੇ ਹੁਣ ਅਸੀਂ ਕੀ ਵਿਕਣਾ।
ਜੀ।
ਸਾਨੂੰ ਗੁਰੂ ਮਹਾਰਾਜ ਨੇ ਬਹੁਤ ਕੁਛ ਬਖਸ਼ਿਸ਼ ਕੀਤਾ, ਵੱਡੀਆਂ ਵੱਡੀਆਂ ਸਾਨੂੰ ਅਹੁਦੇ ਜੋ ਸਾਨੂੰ ਸਤਿਗੁਰਾਂ ਨੇ ਨਵਾਜਿਆ, ਮਹਾਰਾਜ ਕਿਰਪਾ ਕਰੇ ਇਸੇ ਤਰ੍ਹਾਂ ਜਿਹੜੀ ਇਹ ਆ ਜਿਹੜੀ ਕਿਰਪਾ ਬਣਾਈ ਰੱਖਣ। ਅਸੀਂ ਪੰਥ ਦੀ, ਪੰਜਾਬ ਦੀ, ਕਿਸਾਨੀ ਦੀ, ਜਵਾਨੀ ਦੀ ਅਸੀਂ ਗੱਲ ਕਰਦੇ ਰਹੀਏ, ਸੱਚ ਦੇ ਰਾਹ 'ਤੇ ਤੁਰੇ ਰਹੀਏ ਅਤੇ ਵਿਕਣ ਵਿਕਾਉਣ ਵਾਲੀਆਂ ਗੱਲਾਂ ਤਾਂ ਦੂਰ ਦੀਆਂ ਨੇ, ਸਾਨੂੰ ਕੋਈ ਖਰੀਦ ਨਹੀਂ ਸਕਦਾ।
ਹੂੰ।
ਸਾਡੀ ਜ਼ਮੀਰ ਜਾਗਦੀ ਆ, ਅਸੀਂ ਗੁਰੂ ਨੂੰ ਵਿਕੇ ਹੋਏ ਹਾਂ, ਹੋਰ ਨਹੀਂ ਕਿਸੇ ਨੂੰ ਵਿਕੇ, ਨਾ ਸਰਕਾਰਾਂ ਨੂੰ ਵਿਕਿਆ, ਨਾ ਕਿਸੇ ਅਸੀਂ ਬੰਦੇ ਦੇ ਵਿਕੇ ਹੋਏ ਹਾਂ।
ਹੂੰ।
ਅਸੀਂ ਨਹੀਂ ਗੁਰੂ ਨੂੰ ਸਮਰਪਿਤ ਹਾਂ, ਗੁਰੂ ਨੂੰ ਵਿਕ ਚੁੱਕੇ ਹਾਂ। ਸਾਡਾ ਸਰੀਰ ਜਿਹੜਾ ਸਰੀਰ ਸੀ, ਜਿਸ ਦਿਨ ਅਸੀਂ ਅੰਮ੍ਰਿਤ ਛਕ ਲਿਆ ਸੀ, ਅਸੀਂ ਉਸੇ ਦਿਨ ਗੁਰੂ ਦੇ ਹੋ ਗਏ ਸੀ। ਅਸੀਂ ਉਦਣ ਹੀ ਗੁਰੂ ਨੂੰ ਵੇਚਤਾ ਤੀ ਇਹ ਸਰੀਰ, ਉਦਣ ਹੀ ਵਿਕ ਗਏ ਸੀ ਗੁਰੂ ਦੇ ਚਰਨਾਂ ਦੇ ਵਿੱਚ।
ਜੀ।
ਅਤੇ ਮਰਦੇ ਦਮ ਤੱਕ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਹੀ ਰਹਾਂਗੇ, ਉਹਦੇ ਉਹਦੇ ਵਿਕਾਊ ਰਹਾਂਗੇ। ਹੋਰ ਕਿਸੇ ਦਾ ਸਾਨੂੰ ਕੋਈ ਬੰਦਾ ਜਾਂ ਸਰਕਾਰਾਂ ਖਰੀਦ ਨਹੀਂ ਸਕਦੀਆਂ। ਗੁਰੂ ਸਾਡੇ ਉੱਤੇ ਮਿਹਰ ਬਣਾਈ ਰੱਖੇ, ਹੋਰ ਕਿਸੇ ਦੀ ਤਾਕਤ ਨਹੀਂ ਵੀ ਸਾਨੂੰ ਕੋਈ ਖਰੀਦ ਲੂਗਾ, ਜਿੰਨਾ ਚਿਰ ਸਾਡੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਹੈ ਤੇ ਓਨਾ ਚਿਰ ਅਸੀਂ ਗੁਰੂ ਦੇ ਵਫਾਦਾਰ ਤੇ ਪੰਥ ਦੇ ਵਫਾਦਾਰ ਬਣ ਕੇ ਰਹਾਂਗੇ। ਬਾਕੀ ਜਿਵੇਂ ਗੁਰੂ ਨੂੰ ਭਾਊਗਾ, ਸਮੇਂ ਦੀ ਕੋਈ ਇਹਦੇ ਵਿੱਚ ਕਈ ਕਹਿਣ ਵੀ ਹੰਗਾ ਨਹੀਂ। ਦੇਖੋ, ਇਹ ਗੁਰੂ ਦੀ ਮਿਹਰ ਹੋਣੀ ਚਾਹੀਦੀ ਆ। ਗੁਰੂ ਸਾਡੇ ਅੰਗ ਸੰਗ ਆ। ਜਦੋਂ ਅਸੀਂ ਗੁਰੂ ਦਾ ਪੱਲਾ ਫੜ ਲਈਏ, ਫਿਰ ਸਾਰਾ ਕੁਛ ਗੁਰੂ ਆਪ ਹੀ ਕਰਦਾ। ਸਾਡਾ ਤਾਂ ਇੱਥੇ ਕੁਛ ਵੀ ਨਹੀਂ ਹੈਗਾ।
ਜੀ।
ਮੇਰਾ ਮੁਝਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਮੇਰਾ ਤਾਂ ਇਹ ਸਰੀਰ ਵੀ ਹੈ ਨਹੀਂਗਾ, ਇਹ ਵੀ ਸਰੀਰ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦਾ।
ਹੂੰ
ਇੱਥੇ ਹੁਣ ਬੈਠੇ ਆ, ਇੰਟਰਵਿਊ ਕਰਦੇ ਆ, ਇਹ ਨਹੀਂ ਪਤਾ ਇਹ ਤੋਂ ਬਾਅਦ ਜਿਹੜਾ ਇੱਕ ਸਾਹ ਆ ਗਿਆ, ਹਮ ਆਦਮੀ ਹਾਂ ਇੱਕਦਮੀ ਮੋਹਲਤ ਮੋਹਤ ਨਾ ਜਾਣਾ।
ਜੀ।
ਜੇ ਸਾਹ ਆ ਗਿਆ ਤਾਂ ਆਦਮੀ ਆ, ਨਹੀਂ ਤਾਂ ਫਿਰ ਮਿੱਟੀ ਦੀ ਢੇਰੀ ਆ, ਖਾਕ ਆ। ਇਸ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਇਹੀ ਬੇਨਤੀ ਸੱਚੇ ਪਾਤਸ਼ਾਹ, ਜਿੰਨਾ ਚਿਰ ਇਹ ਸਰੀਰ ਆ ਪੰਥ ਦੀ ਸੇਵਾ ਕਰਦੇ ਰਹੀਏ। ਜਦੋਂ ਜਾਨ ਨਿਕਲੇ ਪੰਥ ਵਾਸਤੇ ਨਿਕਲੇ, ਸਾਡਾ ਜਿਹੜਾ ਇੱਕ ਇੱਕ ਖੂਨ ਦਾ ਕਤਰਾ ਉਹ ਪੰਥ ਵਾਸਤੇ ਵਹੇ। ਗੁਰੂ ਸਾਹਿਬ ਅੱਗੇ ਚਰਨਾਂ ਵਿੱਚ ਸਰੀਰ ਇਹ ਅਰਦਾਸ ਆ।
ਬਿਲਕੁਲ।
ਤੇ ਸਾਡੇ ਪੁਰਖੇ ਬਾਬਾ ਸਿੰਘ ਸਾਹਿਬ, ਬਾਬਾ ਚੜ੍ਹਤ ਸਿੰਘ, ਜਿਨ੍ਹਾਂ ਦੇ ਅੱਠਾਂ ਅੱਠ ਗੋਲੀਆਂ ਲੱਗੀਆਂ, ਉਦੋਂ ਨਹੀਂ ਸਾਨੂੰ ਖਰੀਦ ਸਕੀ ਸਰਕਾਰ। ਤੇ ਸਾਡਾ ਪਰਿਵਾਰ ਹੀ ਪੰਥਕ ਆ। ਸਾਡੇ ਤਾਇਆ ਜੀ ਸੰਤ ਬੇਪਰਵਾਹ ਸਿੰਘ ਜਿਸ ਦਿਨ ਉਹ ਐਕਸੀਡੈਂਟ ਦੇ ਵਿੱਚ ਚੜ੍ਹਾਈ ਕਰੇ ਸੀ ਸਨ ਬਿਆਸੀ ਦੇ ਵਿੱਚ, ਉਸ ਟਾਈਮ ਸੰਤਾਂ ਨੇ ਕਿਹਾ ਸੀ ਭੋਗ ਤੇ ਵੀ ਸਾਡੀ ਸੱਜੀ ਬਾਂਹ ਟੁੱਟ ਗਈ ਆ।
ਹੂੰ ਜੀ। ਹੂੰ
ਤੇ ਅਸੀਂ ਪਹਿਲਾਂ ਹੀ ਪੰਥਕ ਹਾਂ, ਅਸੀਂ ਕਿਸੇ ਦੇ ਵਿਕਿਆਊ ਮਾਲ ਨਹੀਂ ਹੈਗੇ, ਅਸੀਂ ਗੁਰੂ ਨੂੰ ਵਿਕੇ ਹੋਏ ਹਾਂ। ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਨੇ ਉਹਨਾਂ ਨੂੰ ਭਾਈ ਸੋਚ ਸਮਝ ਕੇ ਕਰਨੀ ਚਾਹੀਦੀ ਨੇ।
ਬਿਲਕੁਲ।
ਬਾਅਦ ਅਸੀਂ ਇੱਥੇ ਮੋਰਚੇ 'ਤੇ ਬੈਠੇ ਹਾਂ, ਆ ਜਾਓ ਸਾਡੇ ਕੋਲੇ ਤੇ ਬਹਿ ਕੇ ਸਾਹਮਣੇ ਕਰ ਲਾਂਗੇ ਗੱਲਾਂ।
ਹੂੰ ਬਿਲਕੁਲ ਉਹੀ ਗੱਲ ਹੈ ਵੀ ਵੀਡੀਓ ਦੇਖ ਕੇ ਲੋਕ ਕਹਿਣਗੇ ਕਿ ਭਾਈ ਬਾਬਾ ਜੀ ਨੂੰ ਕੀ ਲੋੜ ਪੈ ਗਈ ਸੀ ਗੱਡੀ ਭੇਟ ਕਰਨ ਦੀ, ਸਿੱਧੇ ਤੌਰ ਤੇ ਇਹ ਲੋਕ ਕਹਿਣਗੇ, ਉਹਨਾਂ ਨੂੰ ਕੀ ਕਹੋਗੇ ਇੱਥੇ ਵੀ ਤੁਸੀਂ?
ਦੇਖੋ, ਤੁਹਾਨੂੰ ਦੱਸ ਸਕਦੇ ਵੀ ਕੀ ਲੋੜ ਦਾ ਮਤਲਬ ਵੀ ਇਹ ਆ ਵੀ ਉਹਨਾਂ ਨੂੰ ਪਤਾ ਵੀ ਇਹ ਜਾਂਦੇ ਨੇ ਆਉਂਦੇ ਨੇ।
ਹੂੰ
ਜੇ ਹੁਣ ਅਸੀਂ ਕਹੀਏ ਫਲਾਣੇ ਸਾਨੂੰ ਆਹ ਚੀਜ਼ ਦੇ ਦਿਓ, ਨਹੀਂ।
ਹੂੰ
ਜਦੋਂ ਨੌਜਵਾਨਾਂ ਨੂੰ ਪਤਾ, ਜਿਹੜਾ ਸਾਡੇ ਨਾਲ ਵਿਚਰਦੇ ਨੇ, ਸਾਡੇ ਕੋਲ ਆਉਂਦੇ ਜਾਂਦੇ ਨੇ ਵੀ ਬਾਬਾ ਜੀ ਹੁਣ ਕਿੱਥੇ ਤੱਕ ਜਾਂਦੇ ਨੇ, ਕੀ ਕਰਦੇ ਨੇ ਇਹ, ਤੇ ਫਿਰ ਉਹ ਆਪ ਮੁਹਾਰੇ ਚੀਜ਼ਾਂ ਦੇ ਜਾਂਦੇ ਨੇ।
ਹੂੰ
ਅਸੀਂ ਤਾਂ ਕਿਸੇ ਨੂੰ ਕਿਹਾ ਨਹੀਂ ਵੀ ਸਾਨੂੰ ਤੁਸੀਂ ਇੱਥੇ ਆਹ ਚੀਜ਼ ਦੇ ਕੇ ਜਾਓ।
ਹੂੰ
ਅਸੀਂ ਤਾਂ ਕਿਸੇ ਤੋਂ ਪੰਜ ਰੁਪਈਏ ਵੀ ਨਹੀਂ ਮੰਗੇ। ਮੈਨੂੰ ਕੋਈ ਸਾਬਤ ਕਰਦੇ ਅੱਜ ਤੱਕ ਵੀ ਸਾਨੂੰ ਕਿਹਾ ਵੀ ਸਾਨੂੰ ਕੋਈ ਪੈਸਾ ਦੇ ਦਿਓ ਜਾਂ ਘੋੜਾ ਦੇ ਦਿਓ ਜਾਂ ਸਾਨੂੰ ਗੱਡੀ ਦੇ ਦਿਓ ਜਾਂ ਕੋਈ ਚੀਜ਼।
ਹੂੰ ਹੂੰ
ਅਸੀਂ ਤਾਂ ਗੁਰੂ ਨੂੰ ਅਰਦਾਸ ਕਰਦੇ ਹਾਂ, ਗੁਰੂ ਅੱਗੇ ਬੇਨਤੀ ਕਰਦੇ ਹਾਂ। ਜੇ ਕੋਈ ਸੰਗਤ ਆ ਕੇ ਪੁੱਛਦੀ, ਉਹਨੂੰ ਕਹਿੰਦੇ ਵੀ ਤੁਹਾਨੂੰ ਸਾਰਾ ਕੁਝ ਦਿਖਦਾ, ਆਹ ਚੀਜ਼ ਦੀ ਤੁਹਾਨੂੰ ਜਿਹੜੀ ਘਾਟ ਆ ਉਹ ਪੂਰੀ ਕਰ ਜਾਓ।
ਹੂੰ ਬਿਲਕੁਲ।
ਸੰਗਤ ਆਪ ਵੀ ਆ ਕੇ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਭ ਸੰਗਤ ਨੂੰ ਪਤਾ।
ਹੂੰ
ਜੇ ਸੇਵਾ ਕਰਦੇ ਹਾਂ ਤਾਂ ਹੀ ਉਹ ਸੰਗਤ ਮਨ ਬਖਸ਼ਦੀ ਆ ਨਾ। ਸੇਵਾ ਦੀ ਗੱਲ ਆ ਸਾਰੀ, ਵੱਡੀ ਗੱਲ ਸੇਵਾ ਦੀ ਆ।
ਹੂੰ ਬਿਲਕੁਲ।
ਇਸ ਕਰਕੇ ਇਹੋ ਜਿਹੀਆਂ ਜਿਹੜੀਆਂ ਗੱਲਾਂ ਉਹ ਕਮਜ਼ੋਰ ਬੰਦੇ ਕਰਦੇ ਹੁੰਦੇ ਨੇ, ਬੁਝਦਿਲ ਬੰਦੇ ਉਹ ਕਰਦੇ ਹੁੰਦੇ ਨੇ। ਨਾ ਤਾਂ ਉਹਨਾਂ ਨੇ ਆਪ ਕੁਛ ਕਰਨਾ ਹੁੰਦਾ, ਜੇ ਕੋਈ ਕਰਦਾ ਦਾਨ ਪੁੰਨ ਤਾਂ ਉਹ 'ਤੇ ਤਾਂ ਸੜੀ ਜਾਂਦੇ ਨੇ, ਆਪ ਅੰਦਰੋਂ ਅੰਦਰ ਹੀ ਭੁੱਜੀ ਜਾਂਦੇ ਨੇ। ਇਹ ਉਹਨਾਂ ਲੋਕਾਂ ਦੀ ਕਮਜ਼ੋਰੀ ਆ, ਉਹ ਲੋਕ ਇਹ ਗੱਲਾਂ ਕਰਦੇ ਹੁੰਦੇ ਨੇ।
ਹੂੰ
ਜਿਹੜਾ ਮਰਦ ਹੋਊ, ਅਣਖ ਵਾਲਾ, ਜ ਜ਼ਮੀਰ ਵਾਲਾ ਬੰਦਾ ਹੋਊ, ਉਹ ਕਦੇ ਵੀ ਇਹੋ ਜਿਹੀਆਂ ਗੱਲਾਂ ਨਹੀਂ ਕਰਦਾ। ਜਿਹਦੀ ਘਟੀਆ ਮਾਨਸਿਕ ਸੋਚ ਘਟੀਆ ਹੋ ਗਈ, ਮਾੜੀ ਸੋਚ ਹੋ ਗਈ, ਉਹ ਇਹੋ ਜਿਹੀਆਂ ਗੱਲਾਂ ਕਰਨਗੇ।
ਹੂੰ
ਬਾਕੀ ਜਿਹੜੇ ਗੁਰੂ ਨੂੰ ਮੰਨਣ ਵਾਲੇ ਨੇ ਉਹ ਕਦੇ ਵੀ ਇਹੋ ਜਿਹੀ ਗੱਲਾਂ ਨਹੀਂ ਕਰਨਗੇ।
ਬਿਲਕੁਲ। ਇਹ ਤੁਸੀਂ ਜਿਹੜੀ ਗੱਲ ਕਹੀ ਸੀਗੀ ਵੀ ਅਸੀਂ ਸੱਚੇ ਬੰਦੇ ਦੇ ਨਾਲ ਹਮੇਸ਼ਾ ਤੁਰਦੇ ਹਾਂ ਤੇ ਉਹਦੀ ਸਪੋਰਟ ਵੀ ਕਰਦੇ ਹੋ ਤੁਸੀਂ।
ਦੇਖੋ, ਇਸ ਦਾ ਸਪੋਰਟ ਪਹਿਲਾਂ ਤੋਂ ਹੀ ਕੋਈ ਕਰਦੇ ਹਾਂ। ਜੇ ਹੁਣ ਭਾਈ ਮਹਿਰੋਂ ਦੀ ਗੱਲ ਚੱਲ ਅੱਜ ਜਿਹੜਾ ਸੋਸ਼ਲ ਮੀਡੀਆ 'ਤੇ ਹੁਣ ਚੱਲ ਰਿਹਾ, ਉਹਦੀ ਅਸੀਂ ਠੋਕ ਕੇ ਜਿਹੜੀ ਹੈਗੀ ਮਦਦ ਕੀਤੀ ਆ।
ਹੂੰ ਹੂੰ ਜੀ,
ਕੱਲ੍ਹ ਵੀ ਅਸੀਂ ਪਰਸੋਂ ਉਹਦੇ ਪ੍ਰੋਗਰਾਮ 'ਤੇ ਜਾ ਕੇ ਆਏ ਹਾਂ, ਸਾਰਾ ਕੁਛ ਕਰਕੇ ਆਏ ਹਾਂ।
ਹੂੰ
ਜਿੱਥੇ ਕੋਈ ਵੀ ਇਕੱਲੇ ਦੇਖੋ ਇਹਦੇ ਵਿੱਚ ਮਹਿਰੋਂ ਜਾਂ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜਾਂ ਹੋਰ ਕੋਈ ਵੀ ਜਿਹੜਾ ਕੋਈ ਸੱਚ ਦੀ ਗੱਲ ਕਰੂਗਾ ਪੰਜਾਬ ਦੇ ਤੇ ਕੋਈ ਨੌਜਵਾਨ ਆ ਪੰਜਾਬ ਦੀ ਗੱਲ ਕਰੂਗਾ, ਅਸੀਂ ਉਹਦੇ ਨਾਲ ਹਮੇਸ਼ਾ ਖੜ੍ਹੇ ਹਾਂ।
ਹੂੰ ਜੀ,
ਅੱਜ ਵੀ ਖੜ੍ਹੇ ਹਾਂ, ਕੱਲ੍ਹ ਵੀ ਖੜ੍ਹੇ ਹਾਂ, ਮਰਦੇ ਦਮ ਤੱਕ ਖੜ੍ਹੇ ਰਹਾਂਗੇ। ਸੱਚ ਦੇ ਨਾਲ ਸਾਡੇ ਖੜ੍ਹਨ ਦਾ ਫਰਜ਼ ਬਣਦਾ।
ਬਿਲਕੁਲ।
ਹਾਂਜੀ,
ਸੋ ਬਾਬਾ ਜੀ, ਅ, ਸੰਗਤ ਨੂੰ ਕੀ ਅਪੀਲ ਕਰੋਗੇ ਇੱਥੇ ਵੀ ਸੰਗਤ ਕਿਤੇ ਨਾ ਕਿਤੇ ਭਟਕਦੀ ਜਾ ਰਹੀ, ਕਿਉਂਕਿ ਡੇਰਿਆਂ ਵਿਵਾਦ ਦਾ ਜਿਹੜਾ ਲਗਾਤਾਰ ਸਾਹਮਣੇ ਆ ਰਿਹਾ, ਉਸ ਨੂੰ ਲੈ ਕੇ ਲੋਕਾਂ ਨੂੰ ਵੀ ਕੀ ਅਪੀਲ ਕਰੋਗੇ ਤੁਸੀਂ?
ਦੇਖੋ, ਮੇਰੀ ਤਾਂ ਲੋਕਾਂ ਅੱਗੇ ਜਿਹੜੀ ਸੰਗਤ ਅੱਗੇ ਇਹੀ ਬੇਨਤੀ ਅਪੀਲ ਆ, ਜਿਹੜਾ ਅੱਜ ਦਾ ਸਮਾਂ ਸੋਚ ਸਮਝ ਕੇ ਦੇਖੋ ਸਾਥ ਦਿਓ, ਡੇਰਿਆਂ ਦੇ ਵਿੱਚ ਜਾਓ। ਜਿਹੜੇ ਡੇਰਿਆਂ ਦੇ ਵਿੱਚ ਅੱਜ ਕੱਲ੍ਹ ਪਖੰਡ ਚੱਲਦਾ, ਬਹੁਤ ਵੱਡੇ ਜਿਹੜੀ ਹੈਗੇ ਆ ਘਪਲੇਬਾਜ਼ੀ ਹੋ ਰਹੀ ਹੈ, ਬਹੁਤ ਸਾਰੇ ਜਿਹੜੇ ਹੈਗੇ ਆ ਉਹ ਪਖੰਡਬਾਜ਼ ਚੱਲ ਰਿਹਾ।
ਜੀ
ਸਾਨੂੰ ਗੁਰੂ ਦੇ ਨਾਲ ਜੁੜਨ ਦੀ ਲੋੜ ਆ, ਗੁਰੂ ਦੇ ਨਾਲ ਲੜ ਲੱਗਣ ਦੀ ਲੋੜ ਆ।
ਜੀ
ਅਸੀਂ ਪਖੰਡੀਆਂ ਦਮੀਆਂ ਦਾ ਕਿਨਾਰਾ ਕਰੀਏ। ਉਹ ਵੀ ਤੁਹਾਨੂੰ ਬਲ ਪਾ ਕੇ ਹੈ ਤਾਂ ਗੁਰੂ ਦਾ ਹੀ ਜਾਪ ਕਰਾਉਂਦੇ ਨੇ, ਗੁਰਬਾਣੀ ਦੀਆਂ ਪੰਕਤਾਂ ਤਰੋੜ ਮਰੋੜ ਕੇ ਜਿਹੜੀਆਂ ਉਹ ਸੰਗਤਾਂ ਨੂੰ ਪੇਸ਼ ਕਰ ਦਿੰਦੇ ਨੇ, ਗੁਰੂ ਆਪ ਬਣ ਜਾਂਦੇ ਨੇ।
ਹੂੰ
ਜੋ ਕੁਛ ਦੇਣਾ ਸਾਨੂੰ ਗੁਰੂ 'ਤੇ ਭਰੋਸਾ ਹੋਣਾ ਚਾਹੀਦਾ। ਗੁਰੂ ਦੀ ਉਪਮਾ ਵੱਡੀ ਆ, ਸਾਰਾ ਕੁਛ ਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਵੀ ਚੰਡੀ ਦੀ ਵਾਰ ਦੇ ਵਿੱਚ ਲਿਖਦੇ ਨੇ। ਦੇਖੋ, ਅਸੀਂ ਰਾਮਚੰਦਰ ਜੀ ਨੂੰ ਭਗਵਾਨ ਮੰਨਦੇ ਆ, ਕ੍ਰਿਸ਼ਨ ਭਗਵਾਨ ਕਹਿੰਦੇ ਆ।
ਹੂੰ
ਮਹਾਰਾਜ ਨੇ ਕਿਹਾ ਤਹੀਂ ਦੁਰਗਾ ਸਾਂਝ ਕੇ ਦੰਤਾਂ ਦਾ ਰਾਸ ਨਾਸ ਕਰਾਇਆ।
ਜੀ
ਜਿਹੜੀ ਦੁਰਗਾ ਉਹ ਪਰਮੇਸ਼ਰ ਨੇ ਸਾਜੀ ਆ, ਤੇ ਇੱਥੋਂ ਹੀ ਰਾਮ ਬਲ ਰਾਮ ਲੈ ਨਾਲ ਬਾਣਾ ਦਾ ਇਸ ਘਾਇਆ, ਤੇ ਇੱਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਰਾਇਆ।
ਜੀ
ਮਹਾਰਾਜ ਕਹਿੰਦੇ ਉਹ ਵੀ ਜਿਹੜਾ ਰਾਮਚੰਦਰ ਸੀਗੇ ਜਿਹਨੂੰ ਭਗਵਾਨ ਦੇ, ਉਹ ਵੀ ਪਰਮੇਸ਼ਰ ਤੋਂ ਬਲ ਲੈ ਕੇ ਉਹ ਰਾਵਣ ਦੇ ਨਾਲ ਲੜਿਆ, ਉਹਨੂੰ ਹਰਾਇਆ।
ਹੂੰ
ਤੇ ਇੱਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਰਾਇਆ। ਜਿਹੜਾ ਕੰਸ ਸੀ ਉਸ ਟਾਈਮ ਦਾ ਰਾਜਾ, ਉਹਨੂੰ ਮਾਰਿਆ ਕ੍ਰਿਸ਼ਨ ਭਗਵਾਨ ਨੇ।
ਜੀ ਬਿਲਕੁਲ।
ਇਹ ਉਹ ਪਰਮੇਸ਼ਰ ਤੋਂ ਬਲ ਲਿਆ। ਤਹੀਂ ਦੁਰਗਾ ਸਾਜ ਕੇ ਦੈਂਤਾਂ ਦਾ ਰਾਸ ਕਰਾਇਆ, ਨਾਸ਼ ਕਰਾਇਆ।
ਹੂੰ
ਜਿਹਨੂੰ ਅਸੀਂ ਦੁਰਗਾ ਦੇਵੀ ਮੰਨਦੇ ਹਾਂ, ਉਹ ਵੀ ਪਰਮੇਸ਼ਰ ਤੋਂ ਬਲ ਲੈ ਕੇ ਹੀ ਉਹਨਾਂ ਦੈਂਤਾਂ ਦਾ ਨਾਸ਼ ਕੀਤਾ, ਰਾਖਸ਼ਾਂ ਨੂੰ ਮਾਰਿਆ ਉਹਨੇ।
ਬਿਲਕੁਲ। ਜੀ।
ਇਸ ਕਰਕੇ ਜਿਹੜਾ ਉਹ ਪਰਮੇਸ਼ਰ ਆ, ਅਕਾਲ ਪੁਰਖ ਆ, ਉਹ ਜੁਗੋ ਜੁਗ ਅਟੱਲ ਆ। ਜੋ ਵੀ ਇੱਥੇ ਆਉਂਦਾ ਉਹ ਉਸੇ ਤੋਂ ਬਲ ਲੈਂਦਾ। ਬਾਕੀ ਜਿਹੜੇ ਲੋਕ ਪਖੰਡ ਦੇ ਰਾਹ 'ਤੇ ਚੱਲਦੇ ਨੇ, ਉਹਨਾਂ ਤੋਂ ਕਿਨਾਰਾ ਸੰਗਤ ਨੂੰ ਕਰਨਾ ਚਾਹੀਦਾ।
ਹੂੰ
ਸੋਚ ਸਮਝ ਕੇ ਅੱਜ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆੜ ਦੇ ਵਿੱਚ ਬਹੁਤ ਕੁਛ ਹੋ ਰਿਹਾ, ਅਤੇ ਇਸ ਕਰਕੇ ਸਾਨੂੰ ਗੁਰੂ ਦੇ ਨਾਲ ਜੁੜਨਾ ਚਾਹੀਦਾ, ਨਾ ਕਿ ਕਿਸੇ ਡੇਰਿਆਬਾਦ ਨਾਲ ਜੁੜਨਾ ਚਾਹੀਦਾ।
ਬਿਲਕੁਲ।
ਇਹ ਸੰਗਤਾਂ ਨੂੰ ਅਪੀਲ ਕਰਾਂਗੇ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਡੰਮੀਆਂ ਪਖੰਡੀਆਂ ਤੋਂ ਕਿਨਾਰਾ ਕਰੋ।